ਸਤਿ ਸ਼੍ਰੀ ਅਕਾਲ ਜੀ। ਮੈਂ ਕੈਜੂਅਲੀ ਘੁੰਮਣ ਵਾਸਤੇ ਨਿਕਲਿਆ ਸੀ ਕਿਉਂਕਿ ਮੌਸਮ ਵੀ ਖਰਾਬ ਸੀ ਔਰ ਬਾਰਿਸ਼, ਹਲਕੀ ਹਲਕੀ ਬਾਰਿਸ਼ ਵੀ ਪੈ ਰਹੀ ਸੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਗੱਡੀਆਂ, ਉੱਥੇ ਸਟੋਪ ਲਿਖਿਆ ਹੋਇਆ, ਉਹ ਹਰ ਗੱਡੀ ਨੇ ਉੱਥੇ ਜਾ ਕੇ ਸਟੋਪ ਹੋਣਾ ਹੈ, ਚਾਹੇ ਕੋਈ ਆਦਮੀ ਆ ਰਿਹਾ ਜਾਂ ਗੱਡੀ ਆ ਰਹੀ ਜਾਂ ਨਹੀਂ ਆ ਰਹੀ, ਪਰ ਉਹ ਕ੍ਰੋਸਿੰਗ ਹੈ ਔਰ ਉੱਥੇ ਜ਼ਰੂਰ ਹਰ ਗੱਡੀ ਨੇ ਸਟੋਪ ਹੋਣਾ ਹੈ। ਤੁਹਾਨੂੰ ਅੱਗੇ ਵੀ ਮੈਂ ਦਿਖਾਵਾਂਗਾ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਬੱਦਲਵਾਈ ਬਣੀ ਹੋਈ ਹੈ, ਕਿਸੇ ਵੀ ਟਾਈਮ ਬਾਰਿਸ਼ ਆ ਸਕਦੀ ਹੈ। ਤੁਸੀਂ ਇੱਥੇ ਦੀ ਖੂਬਸੂਰਤੀ ਦਾ ਨਜ਼ਾਰਾ ਦੇਖ ਸਕਦੇ ਹੋ। ਤੁਸੀਂ ਆਪਣੇ ਸਾਹਮਣੇ ਦੇਖੋ ਬਿਲਕੁਲ ਕਿਸ ਤਰ੍ਹਾਂ ਰੋਡ ਸਾਫ਼ ਪਏ ਨੇ। ਜੇ ਤੁਹਾਨੂੰ ਮੈਂ ਰਾਈਟ ਸਾਈਡ ਦਿਖਾਵਾਂ ਤੇ ਰਾਈਟ ਸਾਈਡ ਵੀ ਦੇਖੋ, ਸਾਰੇ ਹੀ ਰੋਡ ਸਾਫ਼ ਪਏ ਨੇ ਔਰ ਵੈਲ ਸੈਟ ਜੋ ਪਲਾਨਿੰਗ ਦੇ ਨਾਲ ਇਹ ਸਾਰਾ ਕੁਝ ਬਣਾਇਆ ਗਿਆ ਹੈ। ਘਰ ਹੋ ਗਏ, ਰੋਡ ਹੋ ਗਏ, ਗੱਡੀਆਂ ਖੜ੍ਹੀਆਂ ਹੋਣ ਵਾਸਤੇ। ਦੇਖੋ, ਇੱਕ ਘਰ ਦੇ ਅੱਗੇ ਅੱਗੇ ਦੋ ਦੋ ਤਿੰਨ ਤਿੰਨ ਗੱਡੀਆਂ ਬੜੇ ਆਰਾਮ ਦੇ ਨਾਲ ਆ ਜਾਂਦੀਆਂ ਨੇ। ਤੁਸੀਂ ਦੇਖੋ ਕਿਸ ਤਰ੍ਹਾਂ ਖੂਬਸੂਰਤੀ ਦੇ ਨਾਲ ਘਰਾਂ ਨੂੰ ਡਿਜ਼ਾਈਨ ਕੀਤਾ ਗਿਆ ਹੈ। ਰੋਡ ਦੇਖੋ, ਹਾਲਾਂਕਿ ਇਹ ਜੇ ਰੋਡ ਹੈ ਉਹ ਕਲੋਨੀਆਂ ਦੇ ਰੋਡ ਹੈ, ਕੋਈ ਨੈਸ਼ਨਲ ਹਾਈਵੇ ਜਾਂ ਵੱਡੇ ਰੋਡ ਨਹੀਂ ਹੈਗੇ, ਇਹ ਕਲੋਨੀਆਂ ਦੇ ਰੋਡ ਨੇ। ਰੋਡ ਦੇ ਉੱਪਰ ਦੇਖੋ ਪੈਦਲ ਚੱਲਣ ਵਾਸਤੇ ਅਲੱਗ ਜਗ੍ਹਾ ਹੈਗੀ ਹੈ ਔਰ ਗੱਡੀਆਂ ਦੇ ਵਾਸਤੇ ਅਲੱਗ ਹੈ। ਉਹ ਗਰੀਨਰੀ ਦੇਖੋ, ਹਰ ਘਰ ਦੇ ਅੱਗੇ ਤੁਹਾਨੂੰ ਗਰੀਨਰੀ ਮਿਲੇਗੀ। ਦੋਨੋਂ ਸਾਈਡ ਦੋ ਦੋ ਗੱਡੀਆਂ ਖੁੱਲ੍ਹੀਆਂ ਡੁੱਲੀਆਂ ਜਾ ਸਕਦੀਆਂ ਨੇ। ਹਾਲਾਂਕਿ ਇੱਥੇ ਇਹਨਾਂ ਨੇ ਇੱਕ ਗੱਡੀ ਦਾ ਪ੍ਰੋਵੀਜ਼ਨ ਰੱਖਿਆ ਹੋਇਆ, ਇੱਕ ਗੱਡੀ ਲੈਫਟ ਨੂੰ ਔਰ ਇੱਕ ਗੱਡੀ ਰਾਈਟ ਨੂੰ ਜਾਏਗੀ। ਔਰ ਇਸ ਦੇ ਨਾਲ ਹੀ ਜੋ ਇਹ ਪ੍ਰੋਵੀਜ਼ਨ ਰੱਖੀ ਹੋਈ ਹੈ ਇਹਨਾਂ ਨੇ ਰੱਖੀ ਹੋਈ ਸਾਈਕਲ ਵਾਲਿਆਂ ਵਾਸਤੇ, ਜਾਂ ਕੋਈ ਛੋਟੀ ਕੋਈ ਸਕੂਟੀ ਵਗੈਰਾ, ਮੋਪੇਡ ਇੱਥੇ ਚੱਲਦੀ ਹੈ, ਜਾਂ ਬਾਈਕ ਵਗੈਰਾ ਚੱਲਣ ਦੇ ਵਾਸਤੇ ਇਹਨਾਂ ਨੇ ਜਗ੍ਹਾ ਰੱਖੀ ਹੋਈ ਹੈ ਜੀ। ਇੱਥੇ ਦੀ ਇੱਕ ਖੂਬਸੂਰਤ ਗੱਲ ਹੋਰ ਹੈ ਕਿ ਤੁਹਾਨੂੰ ਹਰ ਇੱਕ ਏਰੀਆ ਵਿੱਚ ਕਮਿਊਨਿਟੀ ਪਾਰਕ ਜੋ ਤੁਹਾਨੂੰ ਦੇਖਣ ਨੂੰ ਮਿਲੇਗੀ ਬੱਚਿਆਂ ਦੀ, ਚਾਹੇ ਉਹ ਛੋਟੀ ਹੈ ਚਾਹੇ ਵੱਡੀ ਹੈ। ਇਹ ਸਾਹਮਣੇ ਦੇਖੋ, ਇਹ ਪਾਰਕ ਬੱਚਿਆਂ ਵਾਸਤੇ। ਇੱਥੇ ਛੋਟੇ ਛੋਟੇ ਇਹਨਾਂ ਨੇ ਬੱਚਿਆਂ ਦੇ ਖੇਲਣ ਵਾਸਤੇ ਜੋ ਸਾਜੋ ਸਮਾਨ ਹੈ ਉਹ ਲਗਾਇਆ ਹੋਇਆ। ਆਪਾਂ ਪੰਜਾਬੀ ਭਾਸ਼ਾ 'ਚ ਕਹੀਏ ਤੇ ਪੰਘੂੜੇ ਲਗਾਏ ਹੋਏ ਨੇ। ਤੁਸੀਂ ਸਾਹਮਣੇ ਦੇਖ ਤੁਸੀਂ ਸਫਾਈ ਦੇਖ ਲਓ ਇੱਥੇ ਦੀ, ਗਰੀਨਰੀ। ਇਹ ਗਰੀਨਰੀ ਜਿਹੜੀ ਤੁਹਾਨੂੰ ਇੱਥੇ ਚਾਰ ਪੰਜ ਮਹੀਨੇ ਹੀ ਦਿਖਾਈ ਦੇਗੀ, ਮਈ ਤੋਂ ਲੈ ਕੇ ਅ, ਅਕਤੂਬਰ ਦੇ ਮਹੀਨੇ ਤੱਕ, ਕਿਉਂਕਿ ਉਸ ਤੋਂ ਬਾਅਦ ਥੋੜ੍ਹਾ ਜਿਹਾ ਥੋੜ੍ਹਾ ਕੀ ਬਹੁਤ ਜ਼ਿਆਦਾ ਠੰਡਾ ਹੋ ਜਾਂਦਾ ਹੈ, ਔਰ ਜਿਸ ਦੇ ਨਾਲ ਕਿ ਇੱਥੇ ਦੀ ਜਿਹੜੀ ਹਰਿਆਲੀ ਹੈ ਉਹ ਖਤਮ ਹੋ ਜਾਂਦੀ ਹੈ। ਟਰੀ ਵਗੈਰਾ ਦੇ ਜਿਹੜੇ ਪੱਤੇ ਜਿਹੜੇ ਉਹ ਸਾਰੇ ਖਤਮ ਹੋ ਜਾਂਦੇ ਆ ਜੀ। ਚਲੋ ਠੀਕ ਹੈ ਜੀ, ਮੈਂ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦਾ ਔਰ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ, ਅਗਲੀ ਵੀਡੀਓ ਦੇਖਦੇ ਹਾਂ ਸਾਡਾ ਟ੍ਰਿਪ ਕਿੱਥੇ ਦਾ ਬਣਦਾ ਹੈਗਾ, ਕਿਉਂਕਿ ਥੋੜ੍ਹਾ ਜਿਹਾ ਮੌਸਮ ਖਰਾਬ ਹੈ। ਮੌਸਮ ਖਰਾਬ ਕਰ ਹੋਣ ਕਰਕੇ ਅੱਜ ਸਾਡਾ ਜੋ ਪਲਾਨ ਸੀ ਨਿਆਗਰਾ ਫਾਲ ਜਾਣ ਦਾ, ਉਹ ਨਹੀਂ ਅਸੀਂ ਜਾ ਪਾਏ। ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਣੀ ਅਗਲੀ ਵੀਡੀਓ 'ਚ। ਬਾਏ।